ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਗੱਬਣ ਵੈੜ ਦਿਖਾਵਾਂਗੇ ਤੁਹਾਨੂੰ, ਇੱਕ ਦਿਖਾਵਾਂਗੇ ਤਾਜੀ ਸੂਈ ਵੀ। ਇਹ ਦੋ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
Mobile number.
Mobile number ਪੰਜ ਸੱਤ ਦੋ ਅੱਠ ਅੱਠ ਚੁਰੰਜਾ ਜ਼ੀਰੋ ਪਚਾਸੀ।
ਠੀਕ ਹੈ, ਪਹਿਲੇ ਨੰਬਰ ਜਿਹੜੀ ਆਪਾਂ ਕਾਲੀ ਵੈੜ ਦੇਖਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਹੈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਚੌਥਾ ਪੰਜਵਾਂ ਦਿਨ ਆ ਬਈ। ਆਹ ਖੜਾ ਬੱਚਾ ਬੱਚਾ
ਆਹ ਖੜਾ ਮਗਰ ਬੱਚਾ ਇਹਦੇ, ਤੇ ਸੂਆ ਸੂਈ ਆ ਦੂਜਾ ਸੂਆ।
ਦੂਜਾ ਜੀ।
ਤੇ ਕਿੰਨਾ ਕੁ ਦੁੱਧ ਹੋਇਆ ਇਸ ਵਕਤ?
ਦੁੱਧ ਹੁਣ ਹੈਗਾ ਬਾਈ ਸੋਲਾਂ ਸਤਾਰਾਂ ਕਿਲੋ ਬੋਲਾ ਤੇ ਨਿਬੜ ਜੀ।
ਅੱਠ ਲੀਟਰ ਟਾਈਮ ਦਾ ਨਿਬੜ ਜੂ, ਦੋ ਟਾਈਮ ਚਵਾ ਦਾਂਗੇ।
ਹਾਂ ਹਾਂ,
ਠੀਕ ਹੈ, ਤੇ ਸਾਫ ਸੁਥਰੀ ਚੋਣ ਚਵਾ ਦੀ ਇੱਕ ਨੰਬਰ ਹਨਾ। ਹੁਣ ਚਵਾਈ ਇਹਦੀ ਹੋਈ ਵੈਸੇ, ਸਵੇਰ ਦਾ ਟਾਈਮ ਆਪਾਂ ਵੀਡੀਓ ਕਵਰ ਕਰੀ ਜਾਂਦੇ ਆ।
ਪੂਰਾ ਇੱਕ ਨੰਬਰ। ਹਾਂ,
ਸੋ ਚਵਾਈ ਹੋਈ ਨੂੰ ਸਿਰਫ ਘੰਟਾ ਡੇਢ ਹੀ ਹੋਇਆ, ਹਾਲੇ ਨੌ ਦਾ ਟਾਈਮ ਹੋਇਆਗਾ। ਤੇ ਕੱਦ ਕਾਠ ਜਿੰਦ ਜਾਨ, ਤੇ ਚੋਣ ਚਵਾਲੇ ਪਾਸੇ ਕੋਈ ਭੂਰ ਸਰਲਾ ਤੇ ਨਹੀਂ।
ਇੱਕ ਨੰਬਰ ਆ ਪੂਰੀ ਬਾਈ, ਇੱਕ ਨੰਬਰ।
ਠੀਕ ਹੈ, ਸੋਲਾਂ ਲੀਟਰ ਬੋਲਾ ਇਹਦੇ ਥੱਲੇ ਹੈਗਾ, ਬਿਲਕੁਲ ਨੈਟ ਹਾਜ਼ਰ, ਤੇ ਚੋਣ ਚਵਾ ਦੀ ਇੱਕ ਨੰਬਰ ਆ ਜਮਾ ਹਨਾ।
ਹਾਂ ਜੀ ਹਾਂ,
ਬਸ ਠੀਕ ਆ, ਮੋੜ ਲਿਆ। ਤੇ ਮੁੱਲ ਆਪੇ ਦਾ ਕੀ ਰੱਖਿਆ ਜੀ?
ਮੁੱਲ ਫੋਨ ਤੇ ਕਰਾਂਗੇ।
ਜਾਇਜ਼ ਹੋਊਗਾ।
ਹਾਂ, ਜਮਾ ਜਾਇਜ਼ ਹੋਊ, ਜਿੰਨਾ ਕੁ ਢੋਕੂ ਵਿਚਾਰੀ ਉਹਨਾਂ ਕੀ ਕਰਾਂਗੇ।
ਤੇ ਬੱਚਾ ਇਹਦੇ ਪਿੱਛੇ ਕੀ ਆ?
ਮਗਰ ਬੱਚਾ ਵੀਰੇ।
ਠੀਕ ਹੈ, ਜਿਹੜੀ ਦੂਜੇ ਨੰਬਰ ਤੇ ਆਪਾਂ ਗੱਭਣ ਦੇਖਦੇ ਆ, ਕਿਹੜਾ ਸੂਆ?
ਇਹ ਵੀ ਦੂਜਾ ਸੂਆ ਹੀ ਹੈ ਬਾਈ।
ਕੈ ਇੱਕ ਦਿਨ ਲੈਂਦੇ ਸੂਣ ਦੇ?
ਇਹਦਾ ਹਫਤਾ ਬਾਕੀ ਹੈ ਵੀਰੇ।
ਇੱਕ ਹਫ਼ਤਾ ਸੂਣ ਚ ਬਾਕੀ। ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦੇ ਦੂ ਬਾਈ ਵੀਹ ਤੋਂ ਪਲੱਸ ਹੀ,
ਵੀਹ ਤੋਂ ਪਲੱਸ। ਚੋਣ ਚਵਾ ਠੰਡੀ ਪੂਰੀ ਆ, ਤੋਰੀ ਬਾਹਰ ਨੂੰ ਇਹਨੂੰ।
ਇੱਕ ਨੰਬਰ ਪੂਰਾ।
ਸੋ ਵੀਰੋ ਦੂਜੇ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ, ਦੂਜਾ ਸੂਆ ਸੂੰਦੀ ਆ, ਸਾਹੀਵਾਲ ਨਸਲ ਚ ਆ ਗਈ ਹਨਾ। ਤੇ ਠੰਡੀ ਸੁਭਾਅ ਦੀ ਵਾਧੂ ਆ ਜਮਾ। ਤੇ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ, ਰਾਜੀ ਸਮੀ ਪਲੀ ਵੀ ਜਿੰਦ ਜਾਨ ਬਹੁਤ ਆ। ਤੇ ਬਾਕੀ ਲੇਵਾ ਵਗੈਰਾ ਦੇਖੋ, ਸੋਹਣਾ ਜਿੰਦ ਜਾਨ ਤੇ ਕੱਦ ਕਾਠ ਵੀ ਬਹੁਤ ਆ। ਇਹ ਤੋਂ ਕਿੰਨਾ ਅੰਦਾਜ਼ਾ ਲਾ ਕੇ ਚੱਲੇ ਬੰਦਾ ਦੁੱਧ ਵਾਲਾ?
ਆਪਾਂ ਵੀਹ ਕਹਿ ਕੇ ਦੇਵਾਂਗੇ ਬਾਈ, ਅਗਲਾ ਕਿੰਨਾ ਹੀ ਲੈ ਲਵੇ ਤੂੰ ਹੁਣ।
ਠੀਕ ਹੈ, ਤੇ ਚੀਪਾ ਚੂਪਾ
ਹਾਂ, ਬਾਕੀ ਐ ਗਰਮੀਆਂ ਦਾ ਤੋਹਫਾ ਗਾ, ਉਹ ਚੀਜ਼ ਨਹੀਂ ਹੈਗੀ ਵੀ ਨਸਲ ਵਾਲੀ ਆ, ਗਰਮੀ ਮੰਨੀ ਜਾਊ, ਚਾਹੇ ਧੁੱਪੇ ਖੜੀ ਰਵੇ, ਇਹਨੂੰ ਦੁੱਧ ਦਾ ਫਰਕ ਨਹੀਂ ਪੈਂਦਾ।
ਠੀਕ ਹੈ, ਠੀਕ ਹੈ, ਵੀਹ ਕਿਲੋ ਦੁੱਧ ਮੰਨ ਕੇ ਲੈ ਲੇ।
ਇੰਨੀ ਠੰਡੀ ਸੀਲ ਆ, ਜਿਵੇਂ ਮਰਜੀ।
ਤੇ ਲੇਵਾ ਲੂਵਾ ਬਹੁਤ ਆ ਕਰਮ ਵਾਲੀ ਦੇ ਹਨਾ।
ਇੱਕ ਨੰਬਰ ਪੂਰਾ, ਇੱਕ ਨੰਬਰ ਲੈ।
ਠੀਕ ਹੈ, ਤੇ ਹੱਥ ਤੋਂ ਪੂਰਾ ਫਰਾਉਂਦੀ ਆ ਜਮਾ।
ਹਾਂ ਹਾਂ, ਪੂਰਾ ਫੁੱਲ।
ਠੀਕ ਹੈ, ਸੋ ਠੰਡੀ ਸੀਲ ਕਹਿੰਦਾ ਵਾਧੂ ਆ ਵੀਰ ਕਹਿੰਦਾ। ਤੇ ਵੀਰੇ ਨੰਬਰ ਬੋਲਿਓ ਦੁਬਾਰੇ ਆਪਣਾ।
ਪੰਝੱਤਰ ਦੋ ਸੌ ਅਠਾਸੀ ਚੁਰੰਜਾ ਜ਼ੀਰੋ ਪਚਾਸੀ, ਚੁਰੰਜਾ ਜ਼ੀਰੋ ਪਚਾਸੀ, ਜ਼ਿਲ੍ਹਾ ਬਰਨਾਲਾ।
ਪਚੱਤਰ ਦੋ ਸੌ ਅਠਾਸੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।